ਰਸੋਈ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜਦੋਂ ਵੀ ਤੁਸੀਂ ਕੋਈ ਵੀ ਦਾਲ ਪਕਾਉਂਦੇ ਹੋ ਤੇ ਜੇਕਰ ਹੋ ਸਕੇ ਤਾਂ ਉਸਨੂੰ ਤੌੜੇ ਵਿੱਚ ਪਾ ਕੇ ਹਾਰੀ ਵਿੱਚ ਪਕਾਓ। ਇਹ ਦਾਲ ਖਾਣ ਵਿੱਚ ਸਵਾਦ ਤੇ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ, ਕਿਉਂਕਿ ਮਿੱਟੀ ਦੇ ਬਰਤਨ ਵਿੱਚ ਬਣੀ ਦਾਲ ਸਾਨੂੰ ਅਨੇਕਾਂ ਹੀ ਤੱਤ ਦਿੰਦੀ ਹੈ। ਨੰਬਰ 2, ਜੇਕਰ ਤੁਸੀਂ ਅੰਗੂਰਾਂ ਨੂੰ ਘਰ ਵਿੱਚ ਹੀ ਚੰਗੀ ਤਰ੍ਹਾਂ ਨਾਲ ਧੋ ਕੇ ਗਰਮ ਪਾਣੀ ਉੱਪਰ ਰੱਖ ਕੇ ਕੁਝ ਸਮਾਂ ਭਾਫ਼ ਦੇ ਲਓ, ਉਸ ਤੋਂ ਬਾਅਦ ਇਹਨਾਂ ਨੂੰ ਧੁੱਪ ਵਿੱਚ ਪਾ ਕੇ ਕੁਝ ਦਿਨ ਸੁਕਾ ਲਓ। ਇਸ ਦੀ ਮਦਦ ਨਾਲ ਘਰ ਵਿੱਚ ਕਿਸ਼ਮਿਸ਼ ਤਿਆਰ ਹੋ ਸਕਦੀ ਹੈ, ਜੋ ਸਿਹਤ ਲਈ ਵਧੇਰੇ ਲਾਭਦਾਇਕ ਹੋਵੇਗੀ। ਨੰਬਰ 3, ਜੇਕਰ ਤੁਹਾਡਾ ਲਾਲ ਮਿਰਚਾਂ ਦਾ ਅਚਾਰ ਖਰਾਬ ਹੋ ਜਾਂਦਾ ਹੈ ਤਾਂ ਤੁਸੀਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਧੋ ਕੇ ਚੀਰਾ ਦੇ ਲਓ, ਫਿਰ ਗੈਸ ਉੱਪਰ ਬੰਦ ਢੱਕਣ ਵਾਲੇ ਬਰਤਨ ਵਿੱਚ ਪਾ ਕੇ ਕੁਝ ਸਮਾਂ ਭਾਫ਼ ਦੇ ਲਓ ਤੇ ਕੱਪੜੇ ਨਾਲ ਸਾਫ਼ ਕਰ ਲਓ। ਉਸ ਤੋਂ ਬਾਅਦ ਇਹਨਾਂ ਦਾ ਅਚਾਰ ਪਾਓ। ਅਚਾਰ ਬਹੁਤ ਹੀ ਸਵਾਦ ਬਣੇਗਾ ਤੇ ਨਾਲ ਹੀ ਸਾਲੋਂ ਸਾਲ ਖਰਾਬ ਵੀ ਨਹੀਂ ਹੋਵੇਗਾ। ਨੰਬਰ 4, ਰਸੋਈ ਦੀ ਸੈਲਫ ਨੂੰ ਜੇਕਰ ਤੁਸੀਂ ਨਮਕ ਅਤੇ ਸਿਰਕੇ ਵਾਲੇ ਪਾਣੀ ਨਾਲ ਸਾਫ਼ ਕਰ ਲਿਆ ਕਰੋ ਤਾਂ ਇਸ ਨਾਲ ਕਦੇ ਵੀ ਤੁਹਾਡੀ ਸੈਲਫ ਉੱਪਰ ਕੀਟਾਣੂ ਨਹੀਂ ਰਹਿਣਗੇ ਤੇ ਨਾਲ ਹੀ ਮੱਖੀ ਮੱਛਰ ਵੀ ਨਹੀਂ ਬੈਠੇਗਾ। ਨੰਬਰ 5, ਜੇਕਰ ਕੜਾਹੀ ਜਲ ਜਾਵੇ ਤਾਂ ਉਸ ਨੂੰ ਸਾਫ਼ ਕਰਨ ਲਈ 1 ਚਮਚ ਬੇਕਿੰਗ ਸੋਡਾ, ਅੱਧਾ ਚਮਚ ਨਮਕ ਤੇ ਇੱਕ ਨਿੰਬੂ ਦਾ ਰਸ, ਥੋੜ੍ਹੀ ਜਿਹੀ ਸਰਫ, ਇਹਨਾਂ ਵਿੱਚ ਪਾਣੀ ਪਾ ਕੇ ਕੁਝ ਸਮਾਂ ਗੈਸ ਉੱਪਰ ਪਾਣੀ ਨੂੰ ਉਬਲਣ ਲਈ ਰੱਖੋ। ਉਸ ਤੋਂ ਬਾਅਦ ਇਸ ਪਾਣੀ ਨੂੰ ਡੋਲ੍ਹ ਦਿਓ, ਫਿਰ ਸਟੀਲ ਬੋਲ ਦੀ ਮਦਦ ਨਾਲ ਕੜਾਹੀ ਨੂੰ ਰਗੜ ਦਿਓ। ਇਸ ਦੀ ਮਦਦ ਨਾਲ ਉਹ ਬਹੁਤ ਹੀ ਆਸਾਨੀ ਨਾਲ ਸਾਫ਼ ਹੋ ਜਾਵੇਗੀ। ਨੰਬਰ 6, ਜਦੋਂ ਵੀ ਤੁਸੀਂ ਛੋਲਿਆਂ ਦੀ ਦਾਲ ਬਣਾਉਂਦੇ ਹੋ ਤਾਂ ਉਸ ਨੂੰ ਬਣਾਉਣ ਸਮੇਂ ਹੀ ਉਸ ਵਿੱਚ ਪਿਆਜ਼ ਛਿੱਲ ਕੇ ਬਿਨਾਂ ਕੱਟੇ ਹੀ ਪਾਓ ਤੇ ਬਾਅਦ ਵਿੱਚ ਤੜਕਾ ਨਾ ਲਗਾਓ। ਇਸ ਤਰ੍ਹਾਂ ਦੀ ਦਾਲ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਨੰਬਰ 7, ਸੂਜੀ ਦਾ ਹਲਵਾ ਬਣਾਉਣ ਸਮੇਂ ਜੇਕਰ ਉਸ ਦਾ ਰੰਗ ਜ਼ਿਆਦਾ ਕਾਲਾ ਹੋ ਗਿਆ ਹੋਵੇ ਤਾਂ ਉਸ ਵਿੱਚ ਦੁੱਧ ਪਾ ਦਿਓ। ਉਸ ਦੀ ਮਦਦ ਨਾਲ ਹਲਵੇ ਦਾ ਰੰਗ ਸਾਫ਼ ਹੋ ਜਾਵੇਗਾ ਤੇ ਉਹ ਦੇਖਣ ਵਿੱਚ ਵੀ ਸੋਹਣਾ ਲੱਗੇਗਾ। ਨੰਬਰ 8, ਆਟੇ ਨੂੰ ਗੁੰਨਣ ਸਮੇਂ ਜੇਕਰ ਉਸ ਵਿੱਚ ਤੁਸੀਂ ਅੱਧਾ ਦੁੱਧ ਤੇ ਅੱਧਾ ਪਾਣੀ ਪਾ ਕੇ ਗੁੰਨ ਲਓ, ਇਸ ਦੀ ਮਦਦ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣੇਗੀ। ਨੰਬਰ 9, ਜੇਕਰ ਕੁੱਤੇ ਨੇ ਕੱਟ ਲਿਆ ਹੋਵੇ ਤਾਂ ਉਸ ਉੱਪਰ ਪਿਆਜ਼ ਦੇ ਰਸ ਵਿੱਚ ਸ਼ਹਿਦ ਮਿਕਸ ਕਰਕੇ ਲਗਾ ਲਓ। ਇਸ ਦੀ ਮਦਦ ਨਾਲ ਜ਼ਖਮ ਜਲਦੀ ਭਰ ਜਾਵੇਗਾ ਤੇ ਆਰਾਮ ਵੀ ਜਲਦੀ ਆਵੇਗਾ। ਨੰਬਰ 10, ਹਿੰਗ ਨੂੰ ਪਾਣੀ ਪਾ ਕੇ ਜੇਕਰ ਤੁਸੀਂ ਉਬਾਲ ਲਓ ਤੇ ਫਿਰ ਇਸ ਨੂੰ ਠੰਡਾ ਕਰਕੇ ਉਸ ਦਾ ਕੁਰਲਾ ਕਰ ਲਓ। ਇਸ ਨਾਲ ਦੰਦਾਂ ਵਿੱਚ ਹੋ ਰਿਹਾ ਦਰਦ ਠੀਕ ਹੋ ਜਾਵੇਗਾ ਤੇ ਨਾਲ ਹੀ ਕੀੜਾ ਵੀ ਬਾਹਰ ਨਹੀਂ ਨਿਕਲ ਜਾਵੇਗਾ। ਨੰਬਰ 11, ਜੇਕਰ ਨੱਕ ਵਿੱਚੋਂ ਬਹੁਤ ਜ਼ਿਆਦਾ ਖੂਨ ਆ ਰਿਹਾ ਹੋਵੇ ਤਾਂ ਆਪਣੇ ਨੱਕ ਉੱਪਰ ਠੰਡੇ ਪਾਣੀ ਦੀ ਤਾਰ ਬੰਨ੍ਹ ਕੇ ਪਾਣੀ ਸ਼ੁਰੂ ਕਰ ਦੇਵੋ ਜਾਂ ਫਿਰ ਨੱਕ ਉੱਪਰ ਪਾਣੀ ਦੇ ਲਗਾਤਾਰ ਛਿੱਟੇ ਮਾਰੋ। ਇਸ ਦੀ ਮਦਦ ਨਾਲ ਖੂਨ ਨਿਕਲਣਾ ਬੰਦ ਹੋ ਜਾਵੇਗਾ। ਨੰਬਰ 12, ਜੇਕਰ ਤੁਸੀਂ ਦੁੱਧ ਵਿੱਚ ਹਲਦੀ ਤੇ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਪੀ ਲਓ, ਇਸ ਦੀ ਮਦਦ ਨਾਲ ਸਰੀਰ 'ਤੇ ਲੱਗੀ ਹੋਈ ਅੰਦਰੂਨੀ ਸੱਟ ਵੀ ਜਲਦੀ ਠੀਕ ਹੋ ਜਾਵੇਗੀ, ਤੁਹਾਨੂੰ ਆਰਾਮ ਮਿਲੇਗਾ। ਨੰਬਰ 13, ਚਾਹ ਪੀਣ ਤੋਂ ਬਾਅਦ ਕਦੇ ਵੀ ਖਾਣਾ ਨਹੀਂ ਖਾਣਾ ਚਾਹੀਦਾ। ਇਸ ਨਾਲ ਸਾਡੀ ਪਾਚਨ ਤੰਤਰ ਉੱਪਰ ਬਹੁਤ ਬੁਰਾ ਅਸਰ ਪੈਂਦਾ, ਜਿਸ ਕਾਰਨ ਸਾਡਾ ਸਰੀਰ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋਣ ਲੱਗ ਜਾਂਦਾ ਹੈ। ਨੰਬਰ 14, ਜੇਕਰ ਤੁਸੀਂ ਕੋਈ ਵੀ ਸਬਜ਼ੀ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਉਸ ਨੂੰ ਹਮੇਸ਼ਾ ਲਿਫਾਫੇ ਵਿੱਚ ਪਾ ਕੇ ਉਸ ਦੀ ਗੰਢ ਬੰਨ੍ਹ ਦਿਓ। ਇਸ ਦੀ ਮਦਦ ਨਾਲ ਉਹ ਕਈ ਦਿਨਾਂ ਤੱਕ ਖਰਾਬ ਨਹੀਂ ਹੋਵੇਗੀ। ਨੰਬਰ 15, ਜੇਕਰ ਤੁਸੀਂ ਲੱਸੀ ਪੀਣੀ ਪਸੰਦ ਕਰਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਜ਼ਰੂਰ ਪੀ ਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਲੱਸੀ ਸਵਾਦ ਲੱਗਦੀ ਹੈ ਤੇ ਨਾਲ ਹੀ ਸਰੀਰ ਨੂੰ ਠੰਡਕ ਵੀ ਮਿਲਦੀ ਹੈ। ਨੰਬਰ 16, ਜੇਕਰ ਤੁਸੀਂ ਗੈਸ ਚੁੱਲ੍ਹੇ ਉੱਪਰ ਪਾਊਡਰ ਪਾ ਕੇ ਉਸ ਨੂੰ ਸਾਫ਼ ਕਰੋ, ਇਸ ਦੀ ਮਦਦ ਨਾਲ ਤੁਹਾਡੇ ਗੈਸ ਚੁੱਲ੍ਹੇ ਨੂੰ ਨਵੀਂ ਤੇ ਅਲੱਗ ਲੁੱਕ ਮਿਲੇਗੀ। ਨੰਬਰ 17, ਜਦੋਂ ਵੀ ਰੋਟੀ ਬਣਾਉਂਦੇ ਹੋ ਤਾਂ ਉਸ ਨੂੰ ਕਦੇ ਵੀ ਸਿੱਧਾ ਗੈਸ 'ਤੇ ਨਾ ਸੇਕੋ। ਇਸ ਤਰ੍ਹਾਂ ਕਰਨ ਨਾਲ ਗੈਸ ਰੋਟੀ ਵਿੱਚ ਭਰ ਜਾਂਦੀ ਹੈ, ਜਿਸ ਨਾਲ ਅਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਾਂ। ਨੰਬਰ 18, ਬਰਤਨਾਂ ਨੂੰ ਸਾਫ਼ ਕਰਨ ਲਈ ਜੇਕਰ ਤੁਸੀਂ ਥੋੜ੍ਹਾ ਜਿਹਾ ਨਿੰਬੂ ਦਾ ਰਸ ਵਰਤੋ, ਇਸ ਦੀ ਮਦਦ ਨਾਲ ਸਾਰੇ ਬਰਤਨ ਬਹੁਤ ਹੀ ਵਧੀਆ ਤਰੀਕੇ ਨਾਲ ਸਾਫ਼ ਹੋ ਜਾਣਗੇ, ਨਾਲ ਹੀ ਚਮਕ ਜਾਣਗੇ।
ਨੰਬਰ 19, ਜਦੋਂ ਵੀ ਤੁਸੀਂ ਰੋਟੀ ਲਪੇਟਣ ਵਾਲੇ ਚਿੱਟੇ ਪੌਣਿਆਂ ਨੂੰ ਧੋਂਦੇ ਹੋ ਤਾਂ ਉਹਨਾਂ ਨੂੰ ਹਲਕਾ ਨੀਲ ਜ਼ਰੂਰ ਦਿਆ ਕਰੋ। ਇਸ ਦੀ ਮਦਦ ਨਾਲ ਉਹ ਸਾਫ਼ ਵੀ ਚੰਗੀ ਤਰ੍ਹਾਂ ਨਾਲ ਹੋ ਜਾਣਗੇ। ਨੰਬਰ 20, ਜਦੋਂ ਵੀ ਸੈਲਫ ਨੂੰ ਸਾਫ਼ ਕਰਦੇ ਹੋ ਤਾਂ ਪੋਚੇ ਨੂੰ ਭਾਂਡੇ ਮਾਂਜਣ ਵਾਲੇ ਸਾਬਣ ਨਾਲ ਉਸ ਨੂੰ ਚੰਗੀ ਤਰ੍ਹਾਂ ਨਾਲ ਧੋ ਜ਼ਰੂਰ ਦਿਓ। ਇਸ ਦੀ ਮਦਦ ਨਾਲ ਉਹ ਸਾਫ਼ ਚੰਗੀ ਤਰ੍ਹਾਂ ਹੋ ਜਾਂਦਾ ਤੇ ਫਿਰ ਇਸ ਨੂੰ ਧੁੱਪ ਵਿੱਚ ਵੀ ਜ਼ਰੂਰ ਸੁਕਾਓ, ਇਸ ਨਾਲ ਉਸਦੇ ਕੀਟਾਣੂ ਮਰ ਜਾਣਗੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।